ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਹੋਰ ਸਾਰੇ ਵੀ ਠੀਕ ਠਾਕ ਜੀ? ਵੀਰੋ, ਆਪਾਂ ਨਾਲ ਅੱਜ ਗੱਲ ਕਰਦੇ ਹਾਂ B L B ਬਾਰੇ, ਬੈਕਟੀਰੀਅਲ ਲੀਫ ਬਲਾਈਟ ਦੀ। ਕੱਲ੍ਹ ਆਪਾਂ ਇੱਕ ਪੋਸਟ ਪਾਈ ਸੀ ਅਤੇ ਇਹਦੇ ਆਉਣ ਦੇ ਕਾਰਨ, ਇਹਦੀ ਰੋਕਥਾਮ ਅਤੇ ਇਹਦਾ ਜਿਹੜਾ ਬਿਮਾਰੀ ਦੇ ਕਿਵੇਂ ਆਪਾਂ ਪਹਿਚਾਣ ਕਰਦੇ ਹਾਂ, ਉਹਦਾ ਵੀ ਸੌਖਾ ਜਿਹਾ ਤਰੀਕਾ ਦੱਸਦੇ ਹਾਂ। ਅਤੇ ਆਪਣੇ ਨਾ ਇੱਧਰ ਗੱਲ ਕਰ ਲਈ ਮੱਝ ਦੇ ਵਿੱਚ ਗੇਤੀਆਂ ਡੀ ਐਸ ਆਰ ਜਿਹੜੀਆਂ ਪੰਦਰਾਂ ਨੌ ਹੋ ਗਈ, ਸੋਲਾਂ ਬਾਨਵੇਂ ਹੋ ਗਈ, ਉੱਨੀ ਪਚਾਸੀ ਹੋ ਗਈ, ਇੱਥੇ ਨਾ ਕੁਝ ਕੁ ਪਲਾਟਾਂ ਦੇ ਵਿੱਚ ਇਹ ਵੇਖੀ ਗਈ ਆ। ਅਤੇ ਇਹ ਜਦੋਂ ਨਾ ਆਪਣਾ ਪਹਿਲਾਂ ਨਾ ਟੈਂਪਰੇਚਰ ਜਿਵੇਂ ਹੁੰਦਾ, ਪਹਿਲੀ ਗੱਲ ਤਾਂ ਪੱਚੀ ਤੋਂ ਲੈ ਕੇ ਸੈਂਤੀ ਅਠੱਤੀ ਡਿਗਰੀ ਤੱਕ ਟੈਂਪਰੇਚਰ ਹੁੰਦਾ ਅਤੇ ਮੌਸਮ ਦੇ ਵਿੱਚ ਹਿਊਮਿ ਹਿਊਮਿਡਿਟੀ ਹੁੰਦੀ ਬਹੁਤ ਜ਼ਿਆਦਾ। ਹੁਣ ਅੱਗੇ ਦੇ ਜੇ ਸੱਤਰ ਤੋਂ ਪਲੱਸ ਹੋਵੇ ਉੱਥੇ ਵੀ ਬਿਮਾਰੀ ਬਹੁਤ ਹੁੰਦੀ, ਪਰ ਹੁਣ ਤਾਂ ਪਚਾਸੀ ਤੱਕ ਆਪਣੇ ਇੱਧਰ ਗਈ ਪਈ ਹਿਊਮਿਡਿਟੀ, ਪਚਾਸੀ ਤੱਕ। ਅਤੇ ਤਾਂ ਕਰਕੇ ਇਹ ਬਿਮਾਰੀ ਨਹੀਂ ਇੰਨੀ ਛੇਤੀ ਅੱਗੇ ਨਹੀਂ ਆਉਂਦੀ ਹੁੰਦੀ ਗੇਤੀ, ਪਰ ਹੁਣ ਵੇਖੀ ਗਈ ਹੈ ਕੁਝ ਖੇਤਾਂ ਦੇ ਵਿੱਚ। ਅਤੇ ਜਿਵੇਂ ਮੌਸਮ ਵੀ ਜਿਵੇਂ ਹੁਣ ਤਰੇਲ ਤਰੂਲ ਜਿਹੀ ਪੈਂਦੀ ਰਹਿੰਦੀ ਹੈ, ਐਤਕੀ ਤਰੇਲਾਂ ਤਾਂ ਹਟੀਆਂ ਹੀ ਨਹੀਂ। ਅਤੇ ਇਹ ਜਿਵੇਂ ਹੁਣ ਬਾ ਕੋਈ ਵੀ ਝੋਨਾ ਜਿਵੇਂ ਬਾਸਮਤੀ ਗੋਭ 'ਚ ਹੀ ਆ, ਹੁਣ ਇਹ ਕਿਤੇ ਕਿਤੇ ਦਿਖੀ ਆ। ਅਤੇ ਜਿੱਥੇ ਇਹ ਬਿਮਾਰੀ ਆ ਜਾਂਦੀ ਉੱਥੇ ਨੁਕਸਾਨ ਭਰਾਓ ਬਹੁਤ ਕਰਦੀ ਆ, ਤੀਹ ਤੋਂ ਚਾਲੀ ਪਰਸੈਂਟ ਤੱਕ ਝਾੜ ਇਹ ਘਟਾ ਸਕਦੀ ਆ। ਇਹਦੇ ਜਿਹੜੇ ਆਉਣ ਦੇ ਕਾਰਨ ਆ ਨਾ, ਇੱਕ ਅੱਗੇ ਵੀ ਆਪਾਂ ਵੀਡੀਓ ਪਾਈਆਂ ਸੀ ਪਹਿਲੋਂ ਵੀ, ਯੂਰੀਆ ਕੀ ਆਪਣੇ ਇੱਧਰ ਜਿਹੜੀਆਂ ਵਰਾਇਟੀਆਂ ਉਹਨੂੰ ਯੂਰੀਆ ਲੇਟ ਕਰੋ। ਜਿਵੇਂ ਕਈ ਭਰਾ ਕਹਿੰਦੇ ਪੰਤਾਲੀ ਦਿਨ ਤੱਕ ਜਾਂ ਕੁਝ ਵੀ, ਉਹਨਾਂ ਨੂੰ ਮਹੀਨੇ ਦੇ ਵਿੱਚ ਵਿੱਚ ਪਹਿਲੀ ਗੱਲ ਯੂਰੀਆ ਖਤਮ ਕਰੋ। ਜਿੱਥੇ ਯੂਰੀਆ ਮਹੀਨੇ ਤੋਂ ਬਾਅਦ ਗਈ ਆ, ਯੂਰੀਆ ਲੇਟ ਹੋਈ ਆ, ਸ਼ੋਰਟ ਵਰਾਇਟੀਆਂ ਦੇ ਵਿੱਚ ਤਾਂ ਪੱਚੀ ਦਿਨ ਤੱਕ ਹੀ ਖਤਮ ਕਰਨੀ ਚਾਹੀਦੀਆਂ, ਉੱਥੇ ਬਿਮਾਰੀ ਵੱਧ ਰਹੀ ਆ। ਦੂਜੇ ਨੰਬਰ 'ਤੇ ਜਿਹੜੇ ਖੇਤਾਂ ਦੇ ਵਿੱਚ ਪਾਣੀ ਜ਼ਿਆਦਾ ਲੰਬਾ ਸਮਾਂ ਖੜ੍ਹਾ ਰਿਹਾ, ਉੱਥੇ ਬਿਮਾਰੀ ਵੱਧ ਰਹੀ ਆ। ਅਤੇ ਪਾਣੀ ਦਾ ਕਰਕੇ, ਯੂਰੀਆ ਦਾ ਕਰਕੇ ਉੱਥੇ ਬਿਮਾਰੀ 'ਤੇ ਵੱਧ ਕਰਨ। ਇਹਦੇ ਜਿਹੜੇ ਲੱਛਣ ਆ ਨਾ ਬਿਮਾਰੀ ਦੇ ਜਦੋਂ ਵੇਖਣੇ ਹੋਣ, ਇਹ ਜਿਹੜੀ ਆਪਣੀ ਬਿਮਾਰੀ ਐਂਟਰ ਹੁੰਦੀ ਨਾ ਪੱਤੇ ਦੇ ਵਿੱਚ, ਇਹ ਜਿਹੜਾ ਪੱਤੇ ਦਾ ਉੱਪਰਲਾ ਪਾਰਟ ਹੁੰਦਾ ਪ੍ਰੈਜੈਂਟ ਸਟੋਮੈਟਾ, ਉਹਦੇ ਰਾਹੀਂ ਅਤੇ ਹਾਈਡਰਾਥੋਮਸ, ਇਹ ਪੱਤੇ ਦੇ ਪਾਰਟ ਹੁੰਦੇ, ਜਿਵੇਂ ਆਪਾਂ ਸਾਹ ਲੈਂਦੇ ਇੱਦਾਂ ਪੌਦਾ ਵੀ ਸਾਹ ਲੈਂਦਾ, ਉਹਦੇ ਰਾਹੀਂ ਇਹ ਬਿਮਾਰੀ ਪੌਦੇ ਦੇ ਵਿੱਚ ਐਂਟਰ ਹੋ ਜਾਂਦੀ ਆ। ਠੀਕ ਹੈ ਜੀ, ਇਹ ਪ੍ਰੈਜੈਂਟ ਸਟੋਮੈਟਾ ਅਤੇ ਹਾਈਡਰਾਥੋਮਸ ਰਾਹੀਂ। ਬਾਕੀ ਨਾ ਇਹ ਜਿੱਥੇ ਬਿਮਾਰੀ ਆ ਜਾਂਦੀ ਆ, ਸਭ ਤੋਂ ਪਹਿਲਾਂ ਉੱਥੇ ਜਿਵੇਂ ਆਪਣੇ ਸਲੇਟੀ ਕਲਰ ਦੀਆਂ ਧਾਰੀਆਂ ਪੈਣਗੀਆਂ, ਉੱਪਰੋਂ ਨੋਕ ਤੋਂ ਇਹ ਬਿਮਾਰੀ ਚਾਲੂ ਹੋਣੀ ਆ, ਨੋਕ ਤੋਂ ਬਿਮਾਰੀ ਚਾਲੂ ਹੋ ਕੇ ਹੌਲੀ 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 ਇਹ ਥੱਲੇ ਨੂੰ ਚੱਲ ਜਾਣੀ ਆ। ਠੀਕ ਹੈ ਜੀ, ਅਤੇ ਪਹਿਲੋਂ ਉੱਪਰੋਂ ਨੋਕਾਂ ਖਰਾਬ ਹੋ ਕੇ ਮੁੜ ਕੇ ਪੱਤਾ ਖਰਾਬ ਹੋ ਜਾਣਾ, ਮੁੜ ਕੇ ਪੱਤੇ ਦੀਆਂ ਪੀਪਣੀਆਂ ਜਿਹੀਆਂ ਬਣ ਜਾਣੀਆਂ ਗੋਲ ਗੋਲ ਬਣ ਕੇ ਹੌਲੀ ਹੌਲੀ ਹੇਠਾਂ ਨੂੰ ਬਿਮਾਰੀ ਤੁਰੀ ਜਾਣੀ ਆ ਅਤੇ ਤੀਹ ਤੋਂ ਚਾਲੀ ਪਰਸੈਂਟ ਇਹ ਆਪਣਾ ਝਾੜ ਘਟਾ ਸਕਦੀ ਆ। ਇੱਕ ਨਾ ਹੋਰ ਇਹਦਾ ਸੌਖਾ ਜਿਹਾ ਤਰੀਕਾ ਤੁਹਾਨੂੰ ਦੱਸਦੇ ਹਾਂ ਇਹ ਬਿਮਾਰੀ ਪਤਾ ਕਰਨ ਦਾ। ਉਹ ਤਰੀਕਾ ਇੱਦਾਂ ਹੈ ਕਿ ਇੱਕ ਆਪਾਂ ਕੱਚ ਦਾ ਗਲਾਸ ਲੈ ਲੈਣਾ, ਕੱਚ ਦੇ ਗਲਾਸ ਵਿੱਚ ਜਿੱਥੇ ਆਪਾਂ ਨੂੰ ਸ਼ੱਕ ਪੈਂਦਾ ਕਿ ਬਿਮਾਰੀ ਹੈਗੀ, ਉਹਦੇ ਪੱਤੇ ਤੋੜ ਕੇ ਕੱਚ ਦੇ ਗਲਾਸ ਦੇ ਵਿੱਚ ਪਾਣੀ ਪਾ ਲੈਣਾ। ਪਾਣੀ ਪਾ ਕੇ ਜੇ ਉਹ ਮੰਨ ਲਓ ਕਿ ਘੰਟਾ ਦੋ ਘੰਟੇ ਪੱਤੇ ਰੱਖਣੇ, ਦੋ ਘੰਟੇ ਕੱਚ ਦੇ ਗਲਾਸ ਦੇ ਵਿੱਚ, ਅਤੇ ਜਿੱਥੋਂ ਪੱਤਾ ਆਪਾਂ ਤੋੜਿਆ ਹੋਊਗਾ, ਜਿਹੜੇ ਸਾਈਡ ਤੋਂ ਤੋੜਿਆ ਹੋਊਗਾ, ਉੱਥੇ ਨਾ ਯੈਲੋ ਜਿਹੇ ਕਲਰ ਦਾ ਇਹ ਲਾਰਵਾ ਜਿਹਾ ਛੱਡੂਗਾ ਪੱਤਾ। ਉਹ ਆਪਾਂ ਵੀਡੀਓ ਦੇ ਵਿੱਚ ਲਾ ਵੀ ਦਿੰਦੇ ਹਾਂ ਉਹਦੀ ਫੋਟੋ ਵੀ। ਅਤੇ ਉਹ ਉੱਥੇ ਬਿਮਾਰੀ ਸਮਝ ਲਓ ਆਪਣੇ ਖੇਤਾਂ ਦੇ ਵਿੱਚ ਆ ਚੁੱਕੀ ਆ। ਅਤੇ ਇਹਦੇ ਆਉਣ ਦੇ ਕਾਰਨ ਇੱਕ ਹੋਰ ਵੀ ਆ ਕਿ ਜਿਵੇਂ ਹੁਣ ਆਪਾਂ ਸਪਰੇਅ ਆਪਣੇ ਫਸਲਾਂ ਗੋਭ 'ਤੇ ਜਾਂ ਸਪਰੇਵਾਂ ਚੱਲਣ ਦਈਆਂ, ਜੇ ਕਿਸੇ ਦੇ ਖੇਤ ਦੇ ਵਿੱਚ ਇਹ ਬਿਮਾਰੀ ਆਈ ਹੋਵੇ, ਕਿਉਂਕਿ ਕਿਰਾਏ 'ਤੇ ਆਪਾਂ ਸਪਰੇਵਾਂ ਇੱਧਰ ਕਰਾਉਂਦੇ ਸਾਰੇ ਜ਼ਿਆਦਾਤਰ, ਉਹੀ ਬੰਦੇ ਉਹ ਖੇਤ ਦੇ ਵਿੱਚ ਬਿਮਾਰੀ ਵਾਲੇ ਖੇਤ ਨੂੰ ਸਪਰੇਅ ਕਰਕੇ ਆਏ ਹੋਣ, ਉਸ ਤੋਂ ਬਾਅਦ ਆਪਣੇ ਖੇਤ ਦੇ ਵਿੱਚ ਆਏ ਹੋਣ, ਕਿਉਂਕਿ ਉਹਨਾਂ ਦੇ ਕੱਪੜਿਆਂ ਨੂੰ, ਉਹਨਾਂ ਦੇ ਪੰਪ ਨੂੰ, ਹੱਥਾਂ ਨੂੰ, ਪੈਰਾਂ ਨੂੰ ਬੈਕਟੀਰੀਆ ਲੱਗਾ ਹੋਊਗਾ, ਉਹ ਬਿਮਾਰੀ ਆਪਣੇ ਖੇਤ ਦੇ ਵਿੱਚ ਫੈਲਣ ਦੇ ਫੁੱਲ ਚਾਂਸ ਆ, ਪੂਰੇ ਫੁੱਲ। ਅਤੇ ਬਾਕੀ ਨਾ ਜਿਹੜੀਆਂ ਇਹਦੇ ਤੋਂ ਦਵਾਈਆਂ ਆਉਂਦੀਆਂ, ਦਵਾਈਆਂ ਇਹਦੀਆਂ ਕਈ ਆਉਂਦੀਆਂ, ਮਾਈਸਿਨ ਗਰੁੱਪ ਹੋ ਗਏ। ਤੁਹਾਨੂੰ ਹੁਣ ਵਧੀਆ ਦਵਾਈ ਦੱਸਦੇ ਅਸੀਂ ਜੋ ਆਪ ਸਾਡੇ ਤਜਰਬੇ ਪਿਛਲੇ ਸਮੇਂ ਸਮੇਂ ਤੋਂ ਅਸੀਂ ਵਰਤਦੇ ਆਉਂਦੇ, ਕਿਉਂਕਿ ਅਸੀਂ ਇੱਕ ਸਾਲ ਨਾ ਪਹਿਲਾਂ ਅਸੀਂ ਪੂਸਾ ਲਾਉਂਦੇ ਰਹੇ, ਹੁਣ ਪੂਸਾ ਚੁਤਾਲੀ ਛੱਡਤਾ ਆਪਣੇ ਮਾਝੇ 'ਚ, ਉਂਝ ਪੂਸਾ ਘੱਟ ਲੱਗਦਾ, ਪਹਿਲੋਂ ਅਸੀਂ ਲਾਉਂਦੇ ਰਹੇ ਚੁਤਾਲੀ ਝੋਨਾ। ਅਤੇ ਅੱਜ ਤੋਂ ਕੋਈ ਪੰਜ ਸੱਤ ਪੰਜ ਕੁ ਸਾਲ ਪਹਿਲੋਂ ਦੀ ਗੱਲ ਹੋਣੀ, ਸਾਡੇ ਨਾਲ ਪੂਸਾ ਚੁਤਾਲੀ ਝੋਨੇ ਨੂੰ ਬਹੁਤ ਹੀ ਬਿਮਾਰੀ ਆ ਗਈ ਬੀ ਐਲ ਬੀ। ਅਸੀਂ ਬਥੇਰੀਆਂ ਸਪਰੇਵਾਂ ਕੀਤੀਆਂ, ਨਹੀਂ ਰੁਕੀ। ਜਿਹੜੀ ਸਪਰੇਵਾਂ ਦੇ ਸਾਨੂੰ ਰਿਜ਼ਲਟ ਮਿਲੇ ਆ, ਚਲੋ ਉਸ ਤੋਂ ਬਾਅਦ ਅਸੀਂ ਕਰਦੇ ਰਹੇ, ਮੁੜ ਕੇ ਸਾਡੇ ਖੇਤਾਂ ਦੇ ਵਿੱਚ ਇਹ ਬਿਮਾਰੀ ਨਹੀਂ ਆਈ, ਇੱਕੇ ਸਾਲ ਆਈ ਸੀ। ਅਤੇ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ ਤਾਂ ਇਹਦੇ ਵਿੱਚ ਮਾਈਸਿਨ ਗਰੁੱਪ ਬਹੁਤ ਚੱਲਦਾ, ਜਿਵੇਂ ਸਟੈਪਟੋ ਦੀਆਂ ਪੁੜੀਆਂ ਹੋ ਗਈਆਂ ਅਤੇ ਜਾਂ ਜਿਹੜੀ ਐਲ ਜੀ ਕੰਪਨੀ ਦੀਆਂ ਪਲੰਟੋ ਦੀਆਂ ਪੁੜੀਆਂ ਹੋ ਗਈਆਂ, ਠੀਕ ਆ ਜੀ, ਜਾਂ ਜਿਹੜਾ ਆਪਣਾ ਆਕਸੀਕਲੋਰਾਈਡ ਆ, ਕਾਪਰ ਆਕਸੀਕਲੋਰਾਈਡ ਇਹ। ਅਤੇ ਜਿਹੜੀ ਤਾਂ ਹੈਗਾ ਨਾ ਮਾਈਸਿਨ ਗਰੁੱਪ, ਇਹ ਹੈਗਾ ਐਂਟੀਬਾਇਓਟਿਕ। ਐਂਟੀਬਾਇਓਟਿਕ ਦਾ ਇਹ ਆ ਕਿ ਇਹਦਾ ਫਾਇਦੇ ਦੀ ਬਜਾਏ ਇਹ ਨੁਕਸਾਨ ਹੀ ਕਰਦੀਆਂ, ਸਾਨੂੰ ਤਾਂ ਇਹਦਾ ਕੋਈ ਫਾਇਦਾ ਨਹੀਂ ਲੱਗਾ। ਨੁਕਸਾਨ ਇੱਦਾਂ ਕਰਦੀਆਂ ਕਿ ਜਿੱਥੇ ਐਂਟੀਬਾਇਓਟਿਕ ਆਪਣੇ ਖੇਤਾਂ ਦੇ ਵਿੱਚ ਪੈ ਗਈ, ਉੱਥੇ ਇਹਨੇ ਆਪਣੀ ਚਲੋ ਬਿਮਾਰੀ ਹੋ ਸਕਦਾ ਕੁਝ ਖੇਤਾਂ ਦੇ ਵਿੱਚ ਡੱਕ ਦੇ, ਪਰ ਜਿਹੜੀ ਮਿੱਤਰ ਫੰਗਸ ਆ, ਇਹ ਇੱਕ ਹਿਸਾਬ ਨਾਲ ਬਲਾਸਟ ਹੀ ਆ, ਜਿਹੜੀ ਮਿੱਤਰ ਫੰਗਸ ਉਹਨੇ ਸਾਰੀ ਖਤਮ ਕਰ ਦੇਣੀ। ਫਾਇਦਾ ਆਪਣਾ ਹੋਵੇ ਨਾ ਹੋਵੇ, ਨੁਕਸਾਨ ਜਿੰਨੀ ਮਿੱਤਰ ਫੰਗਸ ਆ ਉਹ ਸਾਰੀ ਦੀ ਸਾਰੀ ਹੀ ਖਤਮ ਕਰ ਦੇਣੀ ਆ। ਅਤੇ ਕਸੁੱਗਾ ਮਾਈਸਿਨ ਆਉਂਦੀ ਆ, ਸਟੈਪਟੋ ਅਤੇ ਪਲੰਟੋ, ਅਤੇ ਕਾਪਰ ਆਕਸੀਕਲੋਰਾਈਡ ਵੀ ਕਈ ਭਰਾ ਪਾਉਂਦੇ ਆ, ਪਰ ਜਿੱਥੇ ਕਾਪਰ ਆਕਸੀਕਲੋਰਾਈਡ ਜਾਂ ਸਟੈਪਟੋ ਕਿਸੇ ਦਾ ਰਿਜ਼ਲਟ ਨਹੀਂ ਮਿਲਦਾ, ਉੱਥੇ ਨਾ ਤੁਹਾਨੂੰ ਦਵਾਈ ਦੱਸਦੇ ਹਾਂ ਹੁਣ ਜਿਹੜੀ ਅਸੀਂ ਵਰਤਦੇ ਹਾਂ, ਉਹ ਹੈਗੀ ਆ ਜੀ ਆਈ ਪੀ ਐਲ ਕੰਪਨੀ ਦੀ ਬੈਕਟਾ ਵਾਈਪ। ਬੈਕਟਾ ਵਾਈਪ ਦੇ ਨਾਂ 'ਤੇ ਆਉਂਦੀ ਆ ਆਈ ਪੀ ਐਲ ਦੀ, ਸੁਡੋਮੋਨਾਸ ਹੀ ਆ, ਸੁਡੋਮੋਨਾਸ ਆਪਾਂ ਕਹਿ ਲਈਏ। ਉਹਦਾ ਵਰਤਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਉਹਦਾ ਜੇ ਤਾਂ ਆਪਣੇ ਖੇਤਾਂ ਦੇ ਵਿੱਚ ਮੰਨ ਲਓ ਕਿ ਬਿਮਾਰੀ ਐਂਟਰ ਹੋ ਚੁੱਕੀ ਆ, ਫਿਰ ਉਹ ਆਪਾਂ ਪਾਉਣੀ ਆ ਇੱਕ ਲੀਟਰ। ਉਹ ਇੱਕ ਦਿਨ ਪਹਿਲੋਂ ਆਪਾਂ ਘੋਲ ਗੁੜ ਦੇ ਵਿੱਚ ਘੋਲ ਲੈਣੀ ਆ ਦਵਾਈ, ਗੁੜ ਦੇ ਵਿੱਚ ਘੋਲ ਕੇ ਦੋ ਸੌ ਗ੍ਰਾਮ ਗੁੜ ਲੈ ਲੈਣਾ, ਇੱਕ ਲੀਟਰ ਦਵਾਈ ਹੋਵੇ, ਘੋਲ ਕੇ ਅਤੇ ਸ਼ਾਮ ਦੇ ਟਾਈਮ ਅਗਲੇ ਦਿਨ ਸਪਰੇਅ ਕਰਾਉਣੀ ਹੈ। ਇਹਨੂੰ ਆਪਾਂ ਕਿਸੇ ਵੀ ਫੰਗੀਸਾਈਡ ਦਵਾਈ ਦੇ ਨਾਲ ਮਿਕਸ ਕਰਕੇ ਸਪਰੇਅ ਇਹਦੀ ਆਪਾਂ ਕਰਾ ਸਕਦੇ ਹਾਂ, ਕਿਸੇ ਵੀ ਫੰਗੀਸਾਈਡ ਦੇ ਨਾਲ ਮਿਕਸ ਕਰਕੇ ਜਾਂ ਇਨਸੈਕਟੀਸਾਈਡ ਦੇ ਨਾਲ ਮਿਕਸ ਕਰਕੇ। ਅਤੇ ਜੇ ਆਪਣੇ ਖੇਤਾਂ ਦੇ ਵਿੱਚ ਮੰਨ ਲਓ ਕਿ ਹਾਲੇ ਤੱਕ ਬਿਮਾਰੀ ਨਹੀਂ ਆਈ, ਜੇ ਆਪਾਂ ਪਹਿਲੋਂ ਹੀ ਇਹਦੀ ਸਪਰੇਅ ਕਰਨੀ ਹੈ, ਫਿਰ ਆਪਾਂ ਇਹਦੀ ਡੋਜ਼ ਹੈ ਜਿਹੜੀ ਉਹ ਸੱਤ ਸੌ ਗ੍ਰਾਮ ਪਾਉਣੀ ਹੈ ਜੀ। ਅਤੇ ਉਹ ਤਰੀਕਾ ਉਹੀ ਆ, ਸੱਤ ਸੌ ਐਮ ਐਲ ਹੀ ਲੈ ਕੇ ਅਤੇ ਦੋ ਸੌ ਗ੍ਰਾਮ ਗੁੜ ਇੱਕ ਦਿਨ ਪਹਿਲੋਂ ਭਿਓ ਲੈਣਾ, ਅਗਲੇ ਦਿਨ ਸ਼ਾਮ ਦੇ ਟਾਈਮ ਸਪਰੇਅ ਕਰਾਉਣੀ ਆ। ਅਤੇ ਜਿਹੜਾ ਪਾਣੀ ਆ ਉਹ ਆਪਾਂ ਇਹਨੂੰ ਤਾਜ਼ਾ ਲਾਉਣਾ, ਡੇਢ ਸੌ ਲੀਟਰ ਪ੍ਰਤੀ ਏਕੜ ਦਾ ਪਾਣੀ ਲਾਉਣਾ। ਅਤੇ ਜਿੱਥੇ ਇਹ ਦਵਾਈ ਪੈ ਗਈ, ਜੇ ਤਾਂ ਪੈ ਗਈ ਪਹਿਲੋਂ ਬਿਮਾਰੀ ਆਉਣ ਤੋਂ, ਫਿਰ ਉਹਨਾਂ ਖੇਤਾਂ ਦੇ ਵਿੱਚ ਆਪਣੀ ਬਿਮਾਰੀ ਆਉਂਦੀ ਨਹੀਂ ਆ। ਅਤੇ ਜਿੱਥੇ ਮੰਨ ਲਓ ਕਿ ਬਿਮਾਰੀ ਆ ਗਈ ਆ, ਜੇ ਉੱਥੇ ਇੱਕ ਲੀਟਰ ਡੋਜ਼ ਆਪਾਂ ਇੱਕ ਦਿਨ ਪਹਿਲਾਂ ਗੁੜ ਦੇ ਵਿੱਚ ਭਿਉਂ ਕੇ ਪਾ ਤੀ ਤਾਂ ਉੱਥੇ ਹੀ ਇਹ ਬਿਮਾਰੀ ਰੁਕ ਜੂਗੀ, ਨਹੀਂ ਤਾਂ ਇਹ ਬਿਮਾਰੀ ਵੱਧਦੀ ਬਹੁਤ ਛੇਤੀ ਆ। ਜਿਵੇਂ ਹੁਣ ਮੰਨ ਲਓ ਵੀ ਆਪਾਂ ਖੇਤ ਫੇਰਾ ਮਾਰਿਆ ਹੈਗੀ ਨਹੀਂ ਆ, ਸ਼ਾਮ ਨੂੰ ਮਾਰਾਂਗੇ ਥੋੜ੍ਹੀਆਂ ਥੋੜ੍ਹੀਆਂ 'ਚ ਆ ਜਾਊਗੀ ਅਤੇ ਅਗਲੇ ਦਿਨ ਮਾਰਾਂਗੇ ਏਡੀ ਛੇਤੀ ਵੱਧਦੀ ਹੈ ਅਤੇ ਬਹੁਤ ਜ਼ਿਆਦਾ ਇਹ ਏਰੀਆ ਕਵਰ ਕਰਦੀ ਆ। ਅਤੇ ਹੌਲੀ ਹੌਲੀ ਫਿਰ ਇਹ ਸਾਰੇ ਖੇਤ ਦੇ ਵਿੱਚ ਇਹ ਫੈਲਦੀ ਜਾਂਦੀ ਆ, ਜਿਵੇਂ ਹਵਾ ਨਹੀਂ ਜਾਂਦੀ ਇਵੇਂ ਹੀ ਇਹ ਬਿਮਾਰੀ ਫੈਲਦੀ ਇਸੇ ਤਰੀਕੇ ਨਾਲ। ਅਤੇ ਜਿਹੜੀ ਦਵਾਈ ਤੁਹਾਨੂੰ ਦੱਸਤੀ ਆ, ਉਹਦੀ ਆਪਾਂ ਫੋਟੋ ਵੀ ਚਲੋ ਲਾ ਦਿੰਦੇ ਹਾਂ ਨਾਲ ਜਾਂ ਵੀਡੀਓ ਦੇ ਨਾਲ ਹੀ। ਅਤੇ ਬਾਕੀ ਇਹ ਆ ਕਿ ਇੱਕ ਗੱਲ ਹੋਰ ਆ ਕਿ ਜੇ ਆਪਣੇ ਖੇਤਾਂ ਦੇ ਵਿੱਚ ਮੰਨ ਲਓ ਜੇ ਦਸ ਬਾਰਾਂ ਪੰਦਰਾਂ ਵੀਹ ਜਿੰਨੇ ਵੀ ਖੇਤ ਆ, ਜੇ ਉਹਨਾਂ ਦੇ ਵਿੱਚ ਇੱਕ ਇੱਕ ਖੇਤ ਦੇ ਵਿੱਚ ਬਿਮਾਰੀ ਹੈਗੀ ਆ, ਅਤੇ ਕੋਸ਼ਿਸ਼ ਇਹੋ ਕਰੋ ਕਿ ਸਭ ਤੋਂ ਪਹਿਲੋਂ ਜਿਹੜੇ ਆਪਣੇ ਸਹੀ ਖੇਤ ਆ ਉਹਨਾਂ ਦਾ ਟਰੀਟਮੈਂਟ ਕਰ ਲਓ, ਉਹਨਾਂ ਦੇ ਵਿੱਚ ਸਪਰੇਅ ਕਰ ਲਓ। ਅਤੇ ਜਿਹੜੇ ਦੂਸਰੇ ਖੇਤਾਂ ਦੇ ਵਿੱਚ ਬਿਮਾਰੀ ਉਹਦੇ ਵਿੱਚ ਸਭ ਤੋਂ ਐਂਡ 'ਤੇ ਸਪਰੇਅ ਕਰਿਓ, ਕਿਉਂਕਿ ਜੇ ਉਹ ਖੇਤ ਦੇ ਵਿੱਚ ਆਪਾਂ ਪਹਿਲੋਂ ਕਰ ਲਈ, ਦੂਸਰਿਆਂ ਖੇਤਾਂ ਦੇ ਵਿੱਚ ਬਾਅਦ 'ਚ ਕੀਤੀ, ਅਤੇ ਕੱਪੜਿਆਂ ਰਾਹੀਂ ਬੈਕਟੀਰੀਆ ਦੂਜੇ ਖੇਤਾਂ ਦੇ ਅੰਦਰ ਵੀ ਜਾਊਗਾ ਜਾਂ ਪੰਪ ਰਾਹੀਂ, ਹੱਥਾਂ ਰਾਹੀਂ, ਲੇਬਰ ਦੇ ਪੈਰਾਂ ਰਾਹੀਂ ਜਾਊਗਾ ਬੈਕਟੀਰੀਆ। ਇਹ ਕਰਕੇ ਜਿਹੜੇ ਆਪਣੇ ਸਹੀ ਖੇਤ ਉਹਨਾਂ ਨੂੰ ਪਹਿਲੋਂ ਸਪਰੇਅ ਕਰੋ, ਜਿਹੜੇ ਜਿੱਥੇ ਬੀ ਐਲ ਬੀ ਹੈਗੀ ਉਹਨਾਂ ਨੂੰ ਬਾਅਦ 'ਚ ਸਪਰੇਅ ਕਰਿਓ। ਅਤੇ ਬਸ ਸਭ ਤੋਂ ਵਧੀਆ ਦਵਾਈ ਇਹਦੇ 'ਤੇ ਹੈਗੀ ਜੇ ਬੈਕਟਾ ਵਾਈਪ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ।